ਇਲਮ ਦੇ ਨਾਲ ਜੁੜੇ ਹੁੰਦੇ ਨੇ ਜਾਂ ਤੰਤਰ ਕਿਰਿਆ ਦੇ ਨਾਲ ਜੁੜੇ ਹੁੰਦੇ ਨੇ, ਉਹ ਸ਼ਮਸ਼ਾਨ ਦੇ ਵਿੱਚ ਹਨਾ ਮੜੀਆ ਦੀ ਰਾਣੀ ਕਹਿ ਲਓ, ਉਹਦਾ ਪੂਜਨ ਕਰਦੇ ਨੇ।
ਹੂੰ ਹੂੰ
ਇਹ ਦੋ ਦੋ ਪੂਜਨ ਹੁੰਦੇ ਨੇ, ਜਿਹ 'ਚ ਕਿ ਤਾਂਤਰਿਕ ਕਹਿ ਲਓ ਜਾਂ ਸਿਆਣੇ ਕਹਿ ਲਓ, ਇਹ ਚੀਜ਼ ਨੂੰ ਪੂਜਦੇ ਨੇ ਜ਼ਿਆਦਾ।
ਹੂੰ
ਤੇ ਜਿਵੇਂ ਆਮ ਪਬਲਿਕ ਇਹ ਪੂਜਦੀ ਆ, ਦੇਖੋ ਦੀਵੇ ਦੀਵੇ ਚੱਲ ਰਹੇ ਨੇ, ਰਾਤ ਤੱਕ ਪੂਰਾ ਚਾਨਣ ਆਉਣਾ, ਇਹ ਲੋਕ ਆਪਣੇ ਵੱਡ ਵਡੇਰਿਆਂ ਦਾ ਦੀਵਾ ਬਾਲਣ ਆਉਂਦੇ ਨੇ।
ਜਿਵੇਂ ਕਿ ਆਪਾਂ ਚਰਸਤੇ ਦੇ ਵਿੱਚ ਦੇਖਦੇ ਹਾਂ, ਉੱਥੇ ਕਈ ਵਾਰ ਲੋਕ ਮੱਥਾ ਟੇਕ ਕੇ ਜਾਂਦੇ ਆ, ਕਈ ਲੋਕ ਉਹਨਾਂ ਨੂੰ ਹੋਰ ਤਰੀਕੇ ਦੇ ਨਾਮ ਦੇ ਦਿੰਦੇ, ਉਹਦਾ ਕੀ ਕਾਰਨ ਹੈ ਮੇਨ?
ਦਾ ਨਾਮ ਟੂਣਾ ਹੁੰਦਾ ਜ਼ਰੂਰ ਆ ਚਰਸਤੇ ਤੇ, ਪਰ ਉਹ ਦੀਵਾਲੀ ਦੇ ਦਿਨਾਂ 'ਚ ਹੁੰਦਾ ਏ, ਪਰ ਉਹ ਕੋਈ ਤਰੀਕੇ ਨਾਲ ਹੁੰਦਾ।
ਹੁੰਦੇ ਚਰਸਤੇ। ਹੂੰ
ਪਰ ਜਿਹੜਾ ਇਹ ਪੂਜਨ ਆ, ਇਹ ਪੂਜਨ ਇੱਕ ਸ਼ੁੱਧੀ ਲਈ ਆ, ਚੰਗੇ ਕੰਮ ਲਈ ਆ।
ਹੂੰ
ਇੰਨੀ ਕੁ ਜਗ੍ਹਾ 'ਚ ਹਰ ਇੱਕ ਜਾਤ ਨੇ ਆਉਣਾ, ਉਹ 'ਚ ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਕੋਈ ਕੁਛ ਨਹੀਂ, ਇੱਕੋ ਜਾਤ ਆ, ਇੱਕੋ ਪਾਤ ਆ ਇਨਸਾਨ ਦੀ। ਦੇਖੋ ਜਿਹੜੇ ਉਰੇ ਆਉਣ ਤੋਂ ਡਰਦੇ ਆ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਉਰੇ ਡਰਨਾ ਨਹੀਂ ਚਾਹੀਦਾ।
ਹੂੰ
ਸ਼ਮਸ਼ਾਨ ਆ, ਮਹਾਦੇਵ ਦੀ ਨਗਰੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab Today ਚੌਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ। ਸੋ ਜਿਵੇਂ ਆਪ ਜੀ ਦੇ ਨਾਲ ਅਸੀਂ ਨਵੀਆਂ ਤੋਂ ਨਵੀਆਂ ਚੀਜ਼ਾਂ ਦਾ, ਨਵੀਂ ਨਵੀਆਂ ਸ਼ਖਸੀਅਤਾਂ ਦੇ ਨਾਲ ਰੂਬਰੂ ਕਰਾਉਂਦੇ ਰਹਿੰਦੇ ਆ, ਅੱਜ ਦਾ ਜਿਹੜਾ ਕਨਸੈਪਟ ਹੈ ਉਹ ਬੜਾ ਇੰਟਰਸਟਿੰਗ ਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਦੀਵਾਲੀ ਵਾਲਾ ਦਿਨ ਆ ਤੇ ਅੱਜ ਬਸੀ ਪਠਾਣਾ ਦੇ ਅਸੀਂ, ਜਿਸ ਨੂੰ ਅਸੀਂ ਸ਼ਮਸ਼ਾਨ ਘਾਟ ਕਹਿੰਦੇ ਆ, ਪੰਜਾਬੀ ਦੇ ਵਿੱਚੋਂ ਮੜੀਆਂ ਕਿਹਾ ਜਾਂਦਾ ਆ, ਉਹ ਜਗ੍ਹਾ ਦੇ ਉੱਤੇ ਮੌਜੂਦ ਆ ਤੇ ਇੱਥੇ ਦੀਆਂ ਕਈ ਅਜਿਹੀਆਂ ਚੀਜ਼ਾਂ ਆ ਜਿਹੜੀ ਕਿ ਆਮ ਲੋਕਾਂ ਨੂੰ ਨਹੀਂ ਪਤਾ। ਸੋ ਅਸੀਂ ਅੱਜ ਉਹ ਚੀਜ਼ਾਂ ਦੇ ਬਾਰੇ ਆਪ ਜੀ ਨੂੰ ਰੂਬਰੂ ਕਰਾਉਣਾ ਚਾਹੁੰਦੇ ਹਾਂ। ਸੋ ਮੇਰੇ ਨਾਲ ਨੇ ਵੀਰ ਜੀ ਰਾਕੇਸ਼ ਕੁਮਾਰ ਜੀ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਮਹਾਕਾਲ ਦੀ, ਜੈ ਮਾਈ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਵੀਰ ਜੀ, ਸਭ ਤੋਂ ਪਹਿਲਾ ਸਵਾਲ ਆ ਕਿ ਅੱਜ ਦੀਵਾਲੀ ਵਾਲਾ ਦਿਨ ਆ, ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਆ ਤੇ ਜਿਹੜੇ ਸਾਡੇ ਹਿੰਦੂ ਭਰਾ ਨੇ ਉਹਨਾਂ ਵੱਲੋਂ ਦੀਵਾਲੀ ਮਨਾਈ ਜਾ ਰਹੀ ਆ। ਸੋ ਅੱਜ ਦੇ ਦਿਨ ਦੇ ਵਿੱਚ ਇਸ ਜਗ੍ਹਾ ਦੀ ਇੰਨੀ ਮਹੱਤਤਾ ਕਿਸ ਗੱਲੋਂ ਆ, ਕਿਉਂ ਕੀਤਾ ਜਾਂਦਾ ਹੈ, ਇੱਥੇ ਆ ਕੇ ਪੂਜਨ ਕਿਉਂ ਕੀਤਾ ਜਾਂਦਾ ਆ?
ਮੇਰੇ ਵੱਲੋਂ ਦੁਬਾਰਾ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਮਹਾਕਾਲ ਦੀ, ਜੈ ਮਾਈ ਦੀ। ਇਹ ਅੱਜ ਦੇ ਦਿਨ ਦੀ ਮਹੱਤਤਾ ਇੱਕ ਤਾਂ ਮੱਸਿਆ ਦੀ ਕਾਲੀ ਰਾਤ ਮੰਨੀ ਜਾਂਦੀ ਹੈ ਜੀ। ਮੱਸਿਆ ਦੀ ਕਾਲੀ ਰਾਤ ਮੰਨਣ ਕਰਕੇ ਕੁਛ ਕੁਛ ਤਾਂਤਰਿਕ, ਕੁਛ ਬ੍ਰਾਹਮਣ, ਕੁਛ ਵੀ ਕਹਿ ਲਓ, ਜੋ ਵੀ ਇਸ ਮਤਲਬ ਕਿ ਇਲਮ ਦੇ ਨਾਲ ਜੁੜੇ ਹੁੰਦੇ ਨੇ ਜਾਂ ਤੰਤਰ ਕਿਰਿਆ ਦੇ ਨਾਲ ਜੁੜੇ ਹੁੰਦੇ ਨੇ, ਉਹ ਸ਼ਮਸ਼ਾਨ ਦੇ ਵਿੱਚ ਸ਼ਮਸ਼ਾਨ ਦੀ ਦੇਵੀ ਹੀ ਮਤਲਬ ਕਿ ਮਹਾਕਾਲੀ ਕਹਿ ਲਓ, ਮਾਈ ਮਸਾਣੀ ਕਹਿ ਲਓ, ਹਨਾ ਮੜੀਆ ਦੀ ਰਾਣੀ ਕਹਿ ਲਓ, ਉਹਦਾ ਪੂਜਨ ਕਰਦੇ ਨੇ।
ਹੂੰ ਹੂੰ
ਤੇ ਉਹ ਪੂਜਨ ਕਰਨ ਦੇ ਨਾਲ ਮੱਸਿਆ ਦੀ ਬੜੀ ਰਾਤ ਮੰਨੀ। ਪੂਜਨ ਦੋ ਹੁੰਦੇ ਨੇ, ਇੱਕ ਤਾਂ ਹੋਲੀ ਦੇ ਦਿਨ 'ਚ ਹੁੰਦਾ ਹੈ, ਹੋਲੀ ਵਾਲੇ ਦਿਨ, ਤੇ ਇੱਕ ਦੀਵਾਲੀ ਵਾਲੇ ਦਿਨ ਹੁੰਦਾ ਹੈ। ਇਹ ਦੋ ਦੋ ਪੂਜਨ ਹੁੰਦੇ ਨੇ, ਜਿਹ 'ਚ ਕਿ ਤਾਂਤਰਿਕ ਕਹਿ ਲਓ ਜਾਂ ਸਿਆਣੇ ਕਹਿ ਲਓ, ਇਹ ਚੀਜ਼ ਨੂੰ ਪੂਜਦੇ ਨੇ ਜ਼ਿਆਦਾ, ਉਹ ਸ਼ਮਸ਼ਾਨ ਜਾਂਦੇ ਨੇ।
ਹੂੰ
ਤੇ ਜਿਵੇਂ ਆਮ ਪਬਲਿਕ ਇਹ ਪੂਜਦੀ ਆ, ਦੇਖੋ ਦੀਵੇ ਦੀਵੇ ਚੱਲ ਰਹੇ ਨੇ, ਰਾਤ ਤੱਕ ਪੂਰਾ ਚਾਨਣ ਆਉਣਾ, ਇਹ ਲੋਕ ਆਪਣੇ ਵੱਡ ਵਡੇਰਿਆਂ ਦਾ ਦੀਵਾ ਬਾਲਣ ਆਉਂਦੇ ਨੇ, ਸੁੱਖ ਸ਼ਾਂਤੀ ਲਈ ਦੀਵਾ ਬਾਲਣ ਆਉਂਦੇ ਨੇ। ਤੇ ਦੀਵਾ ਬਾਲਣ ਦਾ ਕਾਰਨ ਇਹ ਹੁੰਦਾ ਵੀ ਸਾਲ ਬਾਅਦ ਆਪਣੇ ਪਿੱਤਰਾਂ ਨੂੰ, ਆਪਣੇ ਵਡੇਰਿਆਂ ਨੂੰ ਯਾਦ ਕਰਨਾ ਤੇ ਉਹਨਾਂ ਤੋਂ ਸੁੱਖ ਸ਼ਾਂਤੀ ਮੰਗਣੀ, ਦੀਵਾ ਬਾਲਣ ਦਾ ਕਾਰਨ ਇਹ ਹੁੰਦਾ।
ਜੀ। ਸੋ ਇੱਕ ਨਾ ਹੋਰ ਗੱਲ ਦੇਖੀ ਜਾਂਦੀ ਆ, ਭਾਵੇਂ ਚਲੋ ਜਿਵੇਂ ਕਿ ਆਪਾਂ ਚਰਸਤੇ ਦੇ ਵਿੱਚ ਦੇਖਦੇ ਹਾਂ, ਉੱਥੇ ਕਈ ਵਾਰ ਲੋਕ ਮੱਥਾ ਟੇਕ ਕੇ ਜਾਂਦੇ ਆ, ਕਈ ਲੋਕ ਉਹਨਾਂ ਨੂੰ ਹੋਰ ਤਰੀਕੇ ਦੇ ਨਾਮ ਦੇ ਦਿੰਦੇ, ਉਹਦਾ ਕੀ ਕਾਰਨ ਆ ਮੇਨ?
ਜੋ ਚਰਸਤੇ 'ਚ ਮੱਥਾ ਟੇਕਿਆ ਜਾਂਦਾ, ਉਹ ਹਿੰਦੂ ਸ਼ਾਸਤਰ ਦੇ ਵਿੱਚ ਇੱਕ ਮਤਲਬ ਕਿ ਬਾਸੜ ਵਾਲੀ ਮਾਈ ਪੂਜੀ ਜਾਂਦੀ ਆ, ਜਿਹਨੂੰ ਕਿ ਸ਼ੀਤਲਾ ਮਾਤਾ ਕਹਿੰਦੇ ਨੇ, ਤੇ ਉਹਨੂੰ ਕੁਛ ਲੋਕ ਚੁਗਾਨਣ ਦੇਵੀ ਵੀ ਕਹਿੰਦੇ ਨੇ, ਤੇ ਆਪਣੇ ਕੁਛ ਲੋਕ ਉਹਨੂੰ ਮਾਈ ਮਸਾਣੀ ਵੀ ਕਹਿੰਦੇ ਨੇ।
ਹੂੰ
ਚਰਸਤੇ ਦੇ ਵਿੱਚ ਕੀ ਹੁੰਦਾ? ਚਰਸਤੇ 'ਚ ਉਸਦਾ ਪੂਜਣ ਦਾ ਇਹ ਹੁੰਦਾ ਵੀ ਉਹ ਸੁੱਖ ਸ਼ਾਂਤੀ ਲਈ ਹੁੰਦਾ ਏ। ਜੇ ਵੀ ਕੋਈ ਚੀਜ਼ ਆਪਾਂ ਜਿਵੇਂ ਕਹਿੰਦੇ ਵੀ ਚਰਸਤੇ ਦੇ ਕੱਲ੍ਹ ਨੂੰ ਲੋਕਾਂ ਨੇ ਝਾੜੂ ਮਾਰਨਾ ਹੈ, ਝਾੜੂ ਮਾਰ ਕੇ ਜੋ ਵੀ ਇਹਦਾ ਕੱਢਣਾ ਹੈ ਉਹ ਵੀ ਬਾਹਰ ਰੱਖਣਾ, ਕੁਛ ਨੇ ਚਰਸਤੇ ਤੇ ਰੱਖਣਾ, ਉਹ ਰੱਖਣ ਦੀ ਇਹ ਵਿਧੀ ਹੁੰਦੀ ਹੈ ਜੀ। ਬਾਕੀ ਜੇ ਹੁਣ ਕਿਸੇ ਦੀ ਸੋਚ ਆ ਵੀ ਉਹ ਮਾੜਾ ਹੈ ਤਾਂ ਮਾੜਾ ਨਹੀਂ, ਕੁਛ ਸੁੱਖ ਸ਼ਾਂਤੀ ਲਈ ਵੀ ਚੀਜ਼ਾਂ ਹੁੰਦੀਆਂ ਚਰਸਤੇ ਦੇ।
ਜੀ ਠੀਕ ਹੈ। ਨਹੀਂ, ਕਈ ਲੋਕ ਨਾ ਮਤਲਬ ਉਹਨੂੰ ਟੂਣਿਆਂ ਦਾ ਨਾਮ ਦੇ ਦਿੰਦੇ ਆ ਵੀ ਉੱਥੇ ਟੂਣੇ ਹੁੰਦੇ ਚਰਸਤੇ।
ਜਦੋਂ ਨਹੀਂ, ਟੂਣਿਆਂ ਦਾ ਨਾਮ ਟੂਣਾ ਹੁੰਦਾ ਜ਼ਰੂਰ ਆ ਚਰਸਤੇ ਤੇ, ਪਰ ਉਹ ਦੀਵਾਲੀ ਦੇ ਦਿਨਾਂ 'ਚ ਹੁੰਦਾ ਏ, ਪਰ ਉਹ ਕੋਈ ਤਰੀਕੇ ਨਾਲ ਹੁੰਦਾ।
ਹੂੰ
ਪਰ ਜਿਹੜਾ ਇਹ ਪੂਜਨ ਆ, ਇਹ ਪੂਜਨ ਇੱਕ ਸ਼ੁੱਧੀ ਲਈ ਆ, ਚੰਗੇ ਕੰਮ ਲਈ ਆ, ਸੁੱਖ ਸ਼ਾਂਤੀ ਲਈ ਆ, ਜੋ ਵੀ ਮਤਲਬ ਕਿ ਆਪਾਂ ਇਸ ਚੀਜ਼ ਨੂੰ ਪੂਜਦੇ ਨੇ।
ਹੂੰ ਠੀਕ ਠੀਕ ਹੈ ਜੀ, ਠੀਕ ਹੈ। ਤੇ ਇਹ ਜਿੱਦਾਂ ਤੁਸੀਂ ਦੱਸਿਆ ਵੀ ਅੱਜ ਦੇ ਦਿਨ ਦੀਵਾਲੀ ਆ, ਹਨਾ, ਉਹਦੇ ਕਰਕੇ ਹੁੰਦਾ ਆ, ਤਾਂ ਇੱਕ ਸਭ ਤੋਂ ਵੱਡਾ ਸਵਾਲ ਇਹ ਹੁੰਦਾ ਹੈ, ਕਈ ਲੋਕ ਕਹਿੰਦੇ ਨੇ ਜਿਹੜੀ ਦੀਵਾਲੀ ਆ ਬੜੀ ਭਾਰੀ ਹੁੰਦੀ ਆ, ਤੇ ਇਹਦਾ ਕੀ ਕਾਰਨ ਹੈ?
ਹਾਂਜੀ।
ਇਹੀ ਗੱਲਾਂ ਕਰਕੇ ਕਾਰਨ ਹੈ ਜਾਂ ਹੋਰ ਕੋਈ ਕਾਰਨ ਹੁੰਦਾ ਇਹਦਾ?
ਨਹੀਂ ਨਹੀਂ, ਦੇਖੋ ਪੁਰਾਣੇ ਸਮੇਂ ਦੇ ਵਿੱਚ ਦੁਸਹਿਰੇ ਤੋਂ ਲੈ ਕੇ ਦੀਵਾਲੀ ਤੱਕ ਜਲਦੇ ਬੁੱਧੇ ਦਿਨ ਕਹਿੰਦੇ ਜਾਂਦੇ ਤੇ ਉਹਨਾਂ ਵੀਹ ਦਿਨਾਂ ਨੂੰ ਸਿਆਣੇ ਲੋਕ ਕਹਿੰਦੇ ਤੇ ਜਲਦੇ ਬੁੱਧੇ ਦਿਨ। ਉਹ ਦਿਨਾਂ 'ਚ ਕੋਈ ਕੱਪੜਾ ਨਹੀਂ ਤਾਂ ਲੈਂਦੇ ਹੁੰਦੇ ਛੇਤੀ ਛੇਤੀ ਵੀ ਨਾ ਜਲਦੇ ਬੁੱਧੇ ਦਿਨਾਂ ਕੋਈ ਸ਼ਿੰਗਾਰ ਦੀ ਚੀਜ਼ ਨਹੀਂ ਲੈਣੀ, ਆਹ ਨਹੀਂ ਲੈਣਾ, ਵਿਆਹ ਸ਼ਾਦੀ ਵੀ ਨਹੀਂ ਸੀ ਹੁੰਦੀ।
ਹੂੰ ਵਿਆਹ ਸ਼ਾਦੀਆਂ ਵੀ ਨਹੀਂ ਸੀ ਹੁੰਦੀਆਂ।
ਹੁਣ ਤਾਂ ਉਹ ਚੀਜ਼ ਨੂੰ ਪਿਛੋਕੜ ਸਾਰਾ ਭੁੱਲਦੇ ਜਾਂਦੇ ਆ। ਉਹ ਪਿਛੋਕੜ ਭੁੱਲਣ ਦੇ ਨਾਲ ਨਾਲ ਉਸ ਤਰ੍ਹਾਂ ਦੀ ਆ, ਚਲੋ ਇਹਨੂੰ ਸ਼ਾਇਦ ਉਹ ਲੋਕ ਇਹ ਵੀ ਕਹਿਣ ਵੀ ਮੈਂ ਅੰਧ ਵਿਸ਼ਵਾਸ ਦੀ ਗੱਲ ਕਰਦਾ, ਪਰ ਜੋ ਪੁਰਾਣੇ ਬਜ਼ੁਰਗਾਂ ਦੀ ਰੀਤ ਚਲਾਈ ਸੀ ਉਹ ਰੀਤ ਦੇ ਮੁਤਾਬਕ ਸੁੱਖ ਸ਼ਾਂਤੀ ਵੀ ਤੇ ਉਹਦੀ। ਹੁਣ ਅੱਜ ਕੱਲ੍ਹ ਘਟਨਾ ਵੀ ਵਾਪਰ ਰਹੀ ਆ।
ਹੂੰ
ਹੁਣ ਨਾ ਨਾ ਕਰਦੇ ਸਾਡੇ ਆਪਦੇ ਸ਼ਹਿਰ ਦੇ ਵਿੱਚ ਚਾਰ ਤੋਂ ਪੰਜ ਮੌਤਾਂ ਨਹਿਰ ਦੇ ਵਿੱਚ ਜਵਾਨ ਹੋ ਚੁੱਕੀ ਆ, ਉਹ ਦੀਵਾਲੀ ਦੇ ਦਿਨਾਂ 'ਚ ਹੋਇਆ। ਉਸ ਕਾਰਨ ਉਹਨੂੰ ਭਾਰੀ ਮੰਨਿਆ ਜਾਂਦਾ। ਜਦ ਕਿਸੇ ਚੀਜ਼ ਦਾ ਕੋਈ ਆਪਾਂ ਨੇ ਵਿਚਾਰ ਹੀ ਨਹੀਂ ਕਰਨਾ।
ਹੂੰ
ਦੁਸਹਿਰੇ ਤੋਂ ਦੀਵਾਲੀ ਤੱਕ ਜਿਹੜੇ ਮੇਨ ਚੱਲਦੇ ਬੁੱਧੇ ਦਿਨ ਤੇ ਉਹਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਨਹੀਂ ਹੁੰਦੀ, ਕੋਈ ਚੀਜ਼ ਨਹੀਂ ਸੀ ਹੁੰਦੀ। ਪਰ ਹੁਣ ਲੋਕ ਮੰਨਦੇ ਨਹੀਂ ਉਸ ਚੀਜ਼ ਨੂੰ। ਤਾਂ ਜੋ ਬਜ਼ੁਰਗ ਸੀ ਉਹ ਚਲੇ ਗਏ, ਨਵੀਂ ਪੌਦ ਆ ਗਈ, ਨਵੀਂ ਪੌਦ ਇਸ ਚੀਜ਼ ਦਾ ਘਾਟਾ ਵੀ ਖਾ ਰਹੀ ਹੈ।
ਹੂੰ ਸੋ ਇੱਕ ਸਵਾਲ ਤੁਹਾਡੀ ਲਾਈਫ ਨੂੰ ਦੇ ਨਾਲ ਜੁੜਿਆ ਹੋਇਆ ਆ ਵੀ ਤੁਸੀਂ ਕਿੰਨੇ ਸਮੇਂ ਤੋਂ ਇੱਥੇ ਆਏ ਹੋ, ਹਨਾ, ਕਿੰਨੇ ਸਮੇਂ ਤੋਂ ਇੱਥੇ ਕੰਮ ਕਰ ਰਹੇ ਹੋ, ਕਿੰਨੇ ਸਮੇਂ ਤੋਂ ਇੱਥੇ ਆ ਰਹੇ ਹੋ, ਇਸ ਲਾਈਨ ਦੇ ਵਿੱਚ ਆਉਣ ਦਾ ਤੁਹਾਡਾ ਇੰਟਰਸਟ ਕਿੱਦਾਂ ਪਿਆ ਆ?
ਹਾਂਜੀ ਹਾਂਜੀ, ਇੱਕ ਮਿੰਟ ਰੁਕੇ ਰਹੋ ਮੇਰੇ ਲਈ। ਮੈਂ ਦੇਖੋ ਇੱਥੋਂ ਪੰਜ ਤੋਂ ਛੇ ਸਾਲ ਤੋਂ ਸੇਵਾ ਕਰ ਰਿਹਾ ਮਾਈ ਦੀ।
ਜੀ।
ਤਕਰੀਬਨ ਤਕਰੀਬਨ ਉਤੋਂ ਸਾਲ ਦੋ ਸਾਲ ਪਹਿਲਾਂ ਅਸੀਂ ਸਵੇਰੇ ਸਵੇਰੇ ਆ ਕੇ ਉਹਦੇ ਨਲਾ ਧਲਾ ਕੇ ਜਾਂਦੇ ਤੇ ਜੇ ਕਿਸੇ ਨੇ ਪੁੱਛਣਾ ਕਿੱਥੋਂ ਆਇਆ, ਮੈਂ ਕਹਿਣਾ ਵੀ ਤੁਸੀਂ ਦੇਵਤੇ ਠਾਲਣ ਜਾਣੇ ਆ, ਮੈਂ ਸ਼ਮਸ਼ਾਨ ਦਾ ਰਾਜਾ ਮਹਾਕਾਲ ਨਲਾਇਆ ਹੈ।
ਹੂੰ
ਤੇ ਉਹਨਾਂ ਦੀ ਪ੍ਰਤਿਮਾ ਵੀ ਆ, ਮੂਰਤ ਵੀ ਆ, ਉਹਨੂੰ ਨਲਾ ਧਲਾ ਕੇ ਅਸੀਂ ਜਾਣਾ, ਕੋਈ ਇਸ ਤਰ੍ਹਾਂ ਦਾ ਨਹੀਂ ਸੀ।
ਜੀ।
ਤੇ ਬਣਨ ਦਾ ਸ਼ੌਂਕ ਕੀ ਆ, ਦੇਖੋ ਹਰ ਕੋਈ ਆਪਣੇ ਆਪਣੇ ਪਾਸੇ ਨੂੰ ਭੱਜਦਾ, ਕੋਈ ਇਹ ਨਹੀਂ ਸੋਚਦਾ ਵੀ ਇਹਦੇ ਬਾਰੇ ਕੀ ਆ, ਜਦ ਕਿ ਉਰੀ ਆ ਦਾਦੇ ਪੜਦਾਦੇ ਬਾਪ ਦਾਦੇ, ਦੇਖੋ ਸੰਸਕਾਰ ਤਾਂ ਉਰੀ ਉਹ ਹੋਣਾ।
ਹੂੰ
ਕਿਸੇ ਦਾ ਇਹ ਕੋਈ ਲਵਾਰਸ ਹੋ ਕੇ ਆ ਜਾਵੇ, ਕੋਈ ਲਵਾਰਸ ਵੀ ਸੰਸਕਾਰ ਹੁੰਦੇ ਆ, ਪਰ ਉਹਨਾਂ ਦੀ ਕਿਰਿਆ ਮੈਂ ਆਪ ਖੁਦ ਕਰਦਾ। ਉਹਨਾਂ ਦਾ ਮੂੰਹ ਦੇਖਣਾ, ਕਈ ਵਾਰ ਗਲੇ ਜ਼ਿਆਦਾ ਹੁੰਦੇ ਆ ਜਾਂ ਕੀੜੇ ਵੀ ਚੱਲਦੇ ਹੁੰਦੇ ਆ, ਪਰ ਉਹ ਕਦੇ ਨਹੀਂ ਕੌਲ ਕਰੀ, ਨਾ ਤਾਂ ਕਦੇ ਕੋਈ ਸਮੈਲ ਆਈ ਆ, ਨਾ ਕਦੇ ਮੂੰਹ ਬੰਨਿਆ, ਨਾ ਹੀ ਬੰਨਣਾ ਜਦ ਤੱਕ ਇਹਦੀ ਸੇਵਾ ਕਰ ਰਹੇ ਆ, ਨਾ ਹੀ ਕੋਈ ਏਦਾਂ ਦੀ ਗੱਲ ਹੋਈ ਆ।
ਹੂੰ
ਕਰੋਨਾ 'ਚ ਬਹੁਤ ਸੰਸਕਾਰ ਕੀਤੇ ਆ, ਬਹੁਤ ਨੇ ਕਿਹਾ ਮਾਸਕ ਪਾ ਲਓ, ਇਹ ਪਾ ਲਓ, ਮੈਂ ਕਿਹਾ ਬੈਠੇ ਹੀ ਉਹਦੇ ਕੋਲ ਆ, ਜੇਕਰ ਉਹਨੇ ਚਾਹਿਆ ਤਾਂ ਉਹ ਲਈ ਜਾਊਗਾ, ਨਹੀਂ ਤਾਂ ਹਾਲੇ ਤੱਕ ਕੋਈ ਕੋਈ ਬਿਮਾਰੀ ਨਹੀਂ, ਕੋਈ ਠਮਾਰੀ ਨਹੀਂ, ਉਹਦੀ ਸੇਵਾ ਕਰ ਰਹੇ ਮਹਾਕਾਲ ਦੀ, ਕੋਈ ਇਹੋ ਜਿਹੀ ਕੋਈ ਸ਼ੰਕਾ ਨਹੀਂ ਆਈ ਹਾਲੇ ਤੱਕ।
ਹੂੰ ਹੂੰ ਜੀ ਜੀ।
ਤੇ ਦੂਜੀ ਚੀਜ਼ ਤੁਸੀਂ ਕੀ ਕਹਿ ਰਹੇ ਸੀ ਦੁਬਾਰਾ?
ਵੀ ਕਿ ਹਾਂਜੀ ਹਾਂਜੀ
ਮੇਰਾ ਮੇਰਾ ਇਹ ਕਿ ਵਤੀਰਾ ਕਿਸ ਤਰ੍ਹਾਂ ਬਣਿਆ, ਮੇਰਾ ਵਤੀਰਾ ਬਣਨ ਦਾ ਕਾਰਨ ਕੀ ਸੀ ਕਿ ਵੀ ਉਰੇ ਜਿਹੜੀ ਸੇਵਾ ਹੈ ਮਨੁੱਖਤਾ ਦੀ ਸੇਵਾ ਹੈ ਇੱਕ।
ਹੂੰ
ਕੁਛ ਲਾ ਲਓ ਕਿ ਕੋਈ ਪੈਸੇ ਨਾਲ ਇਸ ਚੀਜ਼ ਦੀ ਸੇਵਾ ਕਰਦਾ ਏ, ਕੋਈ ਕਿਸੇ ਚੀਜ਼ ਨਾਲ ਕਰਦਾ। ਚਲੋ ਮੇਰੇ ਕੋਲ ਇਹ ਕੋਈ ਚੀਜ਼ ਨਾ ਹੋਣ ਦੇ ਨਾਤੇ ਇੱਕ ਮੇਰੀ ਭਾਵਨਾ ਏ ਜਿਹੜੀ ਕਿ ਮੈਂ ਇਨਸਾਨੀਅਤ ਦੀ ਸੇਵਾ ਕਰ ਸਕਦਾ, ਆਉਣ ਵਾਲੇ ਅਗਲੇ ਆਪਣੇ ਜਨਮ ਨੂੰ ਸੁਧਾਰ ਸਕਦਾ।
ਹੂੰ ਹੂੰ
ਇਸੇ ਲਈ ਇਸ ਦੀ ਸੇਵਾ ਨੂੰ ਮੈਂ ਬਹੁਤ ਬੜੀ ਸੇਵਾ ਸਮਝਦਾ। ਕੋਈ ਇਹਨੂੰ ਮੜੀਆ ਕਹਿੰਦਾ, ਕੋਈ ਸ਼ਮਸ਼ਾਨ ਘਾਟ ਕਹਿੰਦਾ, ਪਰ ਅਸੀਂ ਕਹਿੰਦੇ ਆ ਮਾਈ ਦਾ ਟਿੱਲਾ। ਟਿੱਲਾ ਮਾਈ ਦਾ ਕਹਿਣ ਦਾ ਕਾਰਨ ਕੀ ਆ? ਦੇਖੋ, ਇਹ ਸ਼ਮਸ਼ਾਨ, ਸ਼ਮਸ਼ਾਨ ਦਾ ਮਤਲਬ ਕਿਸੇ ਨੂੰ ਬਹੁਤ ਘੱਟ ਪਤਾ। ਸ਼ਮਸ਼ਾਨ ਦਾ ਮਤਲਬ ਆ ਨਾ ਕੋਈ ਜਾਤ, ਨਾ ਕੋਈ ਪਾਤ, ਨਾ ਕੋਈ ਉੱਚਾ, ਨਾ ਕੋਈ ਨੀਵਾਂ, ਸਭ ਦੀ ਇੱਕੋ ਵਾਰ ਰਾਖ, ਇੱਕੋ ਜਗ੍ਹਾ। ਇੰਨੀ ਕੁ ਜਗ੍ਹਾ 'ਤੇ ਹਰ ਇੱਕ ਜਾਤ ਨੇ ਆਉਣਾ, ਉਹ 'ਚ ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਕੋਈ ਕੁਛ ਨਹੀਂ, ਇੱਕੋ ਜਾਤ ਆ, ਇੱਕੋ ਪਾਤ ਆ ਇਨਸਾਨ ਦੀ। ਢਾਈ ਜਾਤਾਂ ਰੱਬ ਨੇ ਬਣਾ ਕੇ ਭੇਜੀ ਆ ਇਹ। ਉਸ ਤੋਂ ਬਾਅਦ ਜੇ ਕੋਈ ਜਾਤ ਬਣੀ ਆ ਇਨਸਾਨ ਦੀ ਮਰਨ ਤੋਂ ਬਾਅਦ ਤਾਂ ਇੱਕ ਰਾਖ ਆ, ਉਹਨੂੰ ਆਪਾਂ ਕੀਰਤਪੁਰ ਸਾਹਿਬ ਵੀ ਲੈ ਕੇ ਜਾਂਦੇ ਆ ਫੁੱਲਾਂ ਨੂੰ, ਜਾਂ ਆਪਾਂ ਹਰਿਦੁਆਰ ਲੈ ਕੇ ਜਾਂਦੇ ਆ। ਇਸ ਤੋਂ ਵੱਧ ਬੰਦੇ ਦੀ ਕੋਈ ਜਾਤ ਨਹੀਂ। ਇਹੀ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਆਪਣੇ ਵੱਲੋਂ ਟਿੱਲਾ ਮਾਈ ਦੇ ਸੇਵਾਦਾਰ ਹੋਣ ਦੇ ਨਾਤੇ ਨਾਤੇ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ।
ਹੂੰ ਹੂੰ। ਇੱਕ ਅਖੀਰ ਦੇ ਵਿੱਚ ਇੱਕ ਸਵਾਲ ਆ, ਪਹਿਲਾ ਸਵਾਲ ਹੈ, ਇੱਕ ਤਾਂ ਇੱਥੇ ਆਉਣ ਤੋਂ ਲੋਕ ਬਹੁਤ ਡਰਦੇ ਨੇ ਕਿਉਂਕਿ ਇਸ ਦਾ ਪਤਾ ਨਹੀਂ ਭਰਮ ਆ, ਪਤਾ ਨਹੀਂ ਗੱਲਾਂ ਸੱਚੀਆਂ ਨੇ।
ਹਾਂਜੀ ਹਾਂਜੀ।
ਇੱਕ ਇਹ ਮਤਲਬ ਆ ਵੀ ਇੱਥੇ ਆਉਣ ਤੋਂ ਜਿਹੜੇ ਲੋਕ ਡਰਦੇ ਨੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੇ ਉਰੇ ਆਉਣ ਤੋਂ ਡਰਦੇ ਆ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਉਰੇ ਡਰਨਾ ਨਹੀਂ ਚਾਹੀਦਾ।
ਹੂੰ
ਸ਼ਮਸ਼ਾਨ ਆ, ਮਹਾਦੇਵ ਦੀ ਨਗਰੀ ਆ। ਆਪਾਂ ਉਹੀ ਸ਼ਿਵਾ ਹੈ ਜਿਹਨੂੰ ਮੰਦਰਾਂ 'ਚ ਪੂਜਦੇ ਆ, ਉਹੀ ਸ਼ਿਵਾ ਹੈ ਜਿਹਨੂੰ ਆਪਾਂ ਭੰਗ ਧਤੂਰਾ ਹਰਕ ਹਰ ਇੱਕ ਚੀਜ਼ ਚੜਾਉਂਦੇ, ਉਹੀ ਸ਼ਿਵਾ ਹੈ ਜਿਹਦੇ ਆਪਾਂ ਸ਼ਿਵਰਾਤਰੀ ਮਨਾਉਂਦੇ।
ਜੀ,
ਫਿਰ ਉਸੇ ਸ਼ਿਵਾ ਤੋਂ ਡਰਨ ਦਾ ਕਾਰਨ ਕਿਉਂ ਹੈ ਜੀ? ਡਰਨਾ ਨਹੀਂ ਚਾਹੀਦਾ।
ਹੂੰ
ਉਰੇ ਦੇਖੋ ਮੈਂ ਆਪ ਰਹਿੰਦਾ ਏ, ਮੇਰੇ ਨਾਲ ਹੋਰ ਆਉਂਦੇ ਨੇ, ਕਈ ਆਉਂਦੇ ਨੇ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਹਾਲੇ ਤੱਕ ਤਾਂ ਮਹਾਦੇਵ ਨੇ ਕੋਈ ਇਹੋ ਜਿਹੀ ਗੱਲ ਨਹੀਂ ਆਉਣ ਦਿੱਤੀ ਮੇਰੇ ਮਹਾਕਾਲ ਨੇ, ਨਾ ਕਦੇ ਹੋਊਗੀ ਏਦਾਂ ਦੀ ਗੱਲ।
ਤੇ ਅਖੀਰ ਦੇ ਵਿੱਚ ਇਹ ਆ ਵੀ ਤੁਹਾਨੂੰ ਕੋਈ ਇਨਕਮ ਦਾ ਸੋਰਸ ਕਿੱਦਾਂ ਹੈ ਵੀ ਜਿਹੜਾ ਚੱਲਦਾ ਆ?
ਉਰੇ ਇਨਕਮ ਦਾ ਸੋਰਸ ਕੀ ਆ? ਅਸੀਂ ਇੱਕ ਗੱਲਾ ਘੁਮਾਉਂਦੇ ਆ ਗਜਾ, ਉਹ ਗਜਾ ਕਰਦੇ ਆ ਉਹੀ।
ਜੀ।
ਉਰੇ ਕੋਈ ਪੱਖਾ ਖਰਾਬ ਹੋ ਗਿਆ, ਕੋਈ ਲਾਈਟ ਖਰਾਬ ਹੋ ਗਈ, ਕੋਈ ਮੋਟਰ ਖਰਾਬ ਹੋ ਗਈ, ਉਹ ਗਜਾ ਹੀ ਉਸ ਤੇ ਲੱਗਦੀ ਆ। ਹੋਰ ਉਰੇ ਇਨਕਮ ਦਾ ਕੋਈ ਸਾਧਨ ਨਹੀਂ। ਤੇ ਮੈਂ ਹੱਥ ਜੋੜ ਕੇ ਅਪੀਲ ਵੀ ਕਰਦਾ ਹਾਂ ਸਾਧ ਸੰਗਤ ਨੂੰ ਸਾਰਿਆਂ ਨੂੰ ਕਿ ਕੋਈ ਸੰਸਕਾਰ ਹੁੰਦਾ ਏ, ਕੋਈ ਭੋਗ ਹੁੰਦਾ ਏ, ਭੋਗ ਦੇ ਵਿੱਚ ਕੋਈ ਲਿਫਾਫਾ ਆਉਂਦਾ ਏ, ਲਿਫਾਫਾ ਉਰੇ ਤੱਕ ਨਹੀਂ ਪਹੁੰਚਦਾ ਸਾਡੇ ਤੱਕ, ਉਹ ਲਿਫਾਫਾ ਗੋਲਕ ਦੇ ਵਿੱਚ ਪਾ ਕੇ ਜਾਣਾ ਚਾਹੀਦਾ ਏ।
ਹੂੰ
ਕਈ ਵਾਰ ਕੋਈ ਮੋਟਰ ਖਰਾਬ ਹੋ ਗਈ, ਪਿੱਛੇ ਸਤਾਰਾਂ ਅਠਾਰਾਂ ਹਜ਼ਾਰ ਰੁਪਈਆ ਮੋਟਰ ਤੇ ਲੱਗ ਚੁੱਕਿਆ। ਚਲੋ ਤੁਹਾਡੇ ਵਰਗਾ ਕੋਈ ਦਾਨੀ ਸੱਜਣ ਦੋ ਚਾਰ ਨੂੰ ਕਹਿ ਕੂ ਕੇ ਉਹ ਠੀਕ ਕਰਵਾਈ ਹੈ। ਪਰ ਐਂ ਆ ਵੀਰੇ ਇਨਕਮ ਦਾ ਸਾਧਨ ਇਹੀ ਆ ਬਸ ਵੀ ਕੋਈ ਭੋਗ ਦਾ ਕੋਈ ਲਿਫਾਫਾ ਦੇ ਗਿਆ ਜਾਂ ਕਿਸੇ ਨੂੰ ਕਹਿ ਕੂ ਕੇ ਉਹ ਤੋਂ ਦਾਨ ਮੰਗਿਆ ਗਿਆ।
ਠੀਕ ਹੈ, ਠੀਕ ਹੈ। ਸੋ ਅਸੀਂ ਉਮੀਦ ਕਰਦੇ ਹਾਂ ਵੀ ਜਿਹੜੀ ਤੁਹਾਨੂੰ ਅੱਜ ਇਨਫੋਰਮੇਸ਼ਨ ਦਿੱਤੀ ਹੈ, ਦੇਖੋ ਅਸੀਂ ਕਿਸੇ ਨੂੰ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪਾਉਂਦੇ ਹੈਗੇ, ਪਰ ਇਹ ਵੀਡੀਓ ਬਣਾਉਣ ਦਾ ਸੋਰਸ ਸਾਡਾ ਇਹੀ ਸੀਗਾ ਕਿ ਅਸੀਂ ਲੋਕਾਂ ਦੇ ਵਿੱਚ ਇੱਕ ਤਰ੍ਹਾਂ ਦੀ ਜਾਗਰੂਕਤਾ ਲੈ ਕੇ ਆਈਏ ਤੇ ਉਹਨਾਂ ਨੂੰ ਜਿਹੜੇ ਗੱਲਾਂ ਦੇ ਉੱਤੇ ਉਹਨਾਂ ਦੇ ਭਰਮ ਆ ਉਹ ਦੂਰ ਕੀਤੇ ਜਾਣ। ਸੋ ਉਮੀਦ ਕਰਦੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਜੁੜੇ ਰਹੋ Punjab Today twenty four ਦੇ ਨਾਲ। ਸਤਿ ਸ਼੍ਰੀ ਅਕਾਲ ਜੀ।